ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਦੀ ਇਹ ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਵੀਡੀਓ ਅੱਜ ਆਪਣੀ ਸੁੱਕੇ ਕੱਦੂ ਤੇ ਗੱਲ ਕਰਨ ਜਾ ਰਹੇ ਹਾਂ। ਆਪਾਂ ਇਸ ਵਾਰ 5 ਕਿੱਲੇ ਵਾਹਣ ਸੁੱਕਾ ਕੱਦੂ ਕਰਿਆ ਸੀ, ਜੋ ਵਾਹ ਕੇ ਵਾਹਣ ਵਾਹ ਕੇ ਹਲਾਂ ਨਾਲ ਤੇ ਸੁਹਾਗਾ ਮਾਰ ਕੇ ਬਸ ਸਿੱਧਾ ਪਾਣੀ ਛੱਡ ਕੇ ਲੇਬਰ ਤੋਂ ਲਵਾ ਤਾ। ਤੇ ਬਹੁਤ ਹੀ ਸੋਹਣਾ ਝੋਨਾ ਤੇ ਕੋਈ ਫੰਗਸ, ਕੋਈ ਬਿਮਾਰੀ ਇਹਦੇ ਵਿੱਚ ਨਹੀਂ ਆਈ ਤੇ ਨਾ ਹੀ ਇਹਦੇ ਵਿੱਚ ਕੋਈ ਪਾਣੀ ਖੜ੍ਹਨ ਦੀ ਦਿੱਕਤ ਆਈ। ਪਹਿਲਾਂ ਸਾਨੂੰ ਹਰੇਕ ਸਾਲ ਪਾਣੀ ਖੜ੍ਹਨ ਦੀ ਦਿੱਕਤ ਆ ਜਾਂਦੀ ਸੀ, ਪਾਣੀ ਨਹੀਂ ਸੀ ਪੀਂਦਾ। 5 ਕਿੱਲੇ ਵਾਹਣ ਆਪਾਂ ਇਹ ਸੁੱਕਾ ਕੱਦੂ ਬਣਾਇਆ ਸੀਗਾ, ਬਸ ਸੁਹਾਗਾ ਮਾਰ ਕੇ ਰੱਖਤਾ। ਪਹਿਲਾਂ ਪਾਣੀ ਛੱਡਦੇ ਸੀਗੇ, ਲੇਬਰ ਤੋਂ ਝੋਨਾ ਲਵਾ ਦਿੰਦੇ ਸੀ, ਕੋਈ ਵੱਟ ਨਹੀਂ ਪੋਚੀ, ਕੁਛ ਨਹੀਂ ਕਰਿਆ। ਵੈਸੇ ਤਾਂ ਆਪਾਂ 7 ਕਿੱਲੇ ਵਾਹਣ ਲਾਇਆ ਸੀਗਾ ਸੁੱਕੇ ਕੱਦੂ ਦਾ, ਉਹ 2 ਕਿੱਲੇ ਅਸੀਂ ਪਲਾਉ ਹਲ ਮਾਰਤੇ ਸੀ। ਉਹ 'ਚ ਵੀ ਤੁਹਾਨੂੰ ਦੱਸਾਂਗੇ ਕੀ ਕੀ ਦਿੱਕਤ ਆਈਆਂ ਪਲਾਉ ਹਲ ਵਾਲਿਆਂ 'ਚ। ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ ਚੈਨਲ ਫੋਲੋ ਕਰ ਲਓ। ਇਹਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਈ, ਬਹੁਤ ਸੋਹਣਾ ਝੋਨਾ ਚੱਲਿਆ। ਭਗੋਲੇ ਦੇ ਬਸ ਲਵੇ ਤਵੀ ਲੱਗਿਆ ਖੜ੍ਹਾ ਇਹ। 26 PR 126 ਜੀਰੀ ਲਾਈ ਆ, ਮੱਕੀ ਵਾਲਾ ਵਾਹਣ ਸੀ ਇਹ ਤੇ ਬਹੁਤ ਸੋਹਣੀ ਜੀਰੀ ਚੱਲਣ 'ਚ ਸਾਨੂੰ ਕੋਈ ਦਿੱਕਤ ਨਹੀਂ ਆਈ ਤੇ ਕੋਈ ਡੱਕਾ ਨਹੀਂ ਮੱਚਿਆ। ਤੇ ਕਿਸਾਨ ਭਰਾਵਾਂ ਨੂੰ ਅਪੀਲ ਆ ਵੀ ਜਿਹਦੇ ਕੋਲ ਤਾਂ ਪਾਣੀ ਆਮ ਆ, ਉਹ ਤਾਂ ਸੁੱਕਾ ਕੱਦੂ ਕਰ ਲਓ, ਜਿਹਦੇ ਕੋਲ ਪਾਣੀ ਦਾ ਤੋੜਾ ਮੇਰੇ ਭਰਾਵੋ ਉਹ ਨਾ ਪੰਗਾ ਲੈ ਲਿਓ, ਪਾਣੀ ਬਹੁਤ ਜ਼ਿਆਦਾ ਪੀਂਦਾ ਸੁੱਕੇ ਕੱਦੂ ਵਾਲਾ ਵਾਹਣ। ਆਹ ਦੇਖ ਲਓ, ਇੱਕ ਸਾਰ ਝੋਨਾ ਸਾਰਾ, ਕੋਈ ਕਿਤੇ ਵਧਮੀ ਘਟਮੀ ਦੌਗੀ ਨਹੀਂ, ਕਿਤੇ ਕੋਈ ਦੜਕੀ ਨਹੀਂ ਬਣੀ। ਦੜਕੀ ਤਾਂ ਬਣੂ ਕਾਹਦੇ ਨਾਲ ਜੇ ਕੱਦੂ ਹੀ ਨਹੀਂ ਕਰਿਆ। ਕੋਈ ਟਰੈਕਟਰ ਨਹੀਂ ਵਾੜਿਆ ਇਹਦੇ ਵਿੱਚ, ਬਸ ਹਲਾਂ ਨਾਲ ਵਾਹਿਆ ਸੁੱਕਾ ਤੇ ਸੁਹਾਗਾ ਮਾਰਿਆ, ਪਾਣੀ ਛੱਡ ਕੇ ਲੇਬਰ ਤੋਂ ਲਵਾ ਦਿੰਦੇ ਸੀਗੇ। ਕੋਈ ਅਸੀਂ ਵੱਟ ਨਹੀਂ ਪੋਚੀ, ਕੋਈ ਕੱਖ ਨਹੀਂ ਹਰਾ ਹੋਇਆ ਇਹਦੇ ਵਿੱਚ। ਸਾਡੇ ਕੋਲ ਤਾਂ ਖੈਰ ਪਾਣੀ ਆਮ ਸੀਗਾ, ਉਹ ਪਾਣੀ ਦੂਜੇ ਕੱਦੂ ਵਾਲੇ ਝੋਨੇ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਪੀਤਾ ਵਾਹਣ ਨੇ ਵੀ ਥੋੜ੍ਹਾ ਜਿਹਾ, ਜਿਵੇਂ ਕੱਦੂ ਵਾਲੇ ਝੋਨੇ 'ਚ ਤਾਂ 2 ਦਿਨ ਪਾਣੀ ਖੜ੍ਹਦਾ ਜਾਂ 3 ਦਿਨ ਪਾਣੀ ਖੜ੍ਹਦਾ, ਇਹ 'ਚ 2 ਦਿਨ ਹੀ ਪਾਣੀ ਖੜ੍ਹਦਾ ਜੀ, ਉਹ 'ਚ 3 ਦਿਨ ਖੜ੍ਹਦਾ, ਇੱਕ ਦਿਨ ਦਾ ਫਰਕ ਪਾਉਂਦਾ ਇਹ। ਤੇ ਝੋਨੇ ਦਾ ਬੂਝਾ ਬਾਝਾ ਬਹੁਤ ਸੋਹਣਾ ਬਣਾਇਆ। ਆਹ 126 ਵਰਾਇਟੀ ਆ ਤੇ ਦੇਖੋ ਕਿੰਨੀਆਂ ਕਿੰਨੀਆਂ ਸਾਖਾਂ ਬਣਾਈਆਂ ਨੇ। ਸਾਰੇ ਵਾਹਣ 'ਚ ਹੀ ਇੰਨਾ ਬੂਝਾ ਹੈਗਾ, ਕੋਈ ਐਂ ਨਹੀਂ ਹੈਗਾ ਵੀ ਚੰਗੀ ਦੌਗੀ ਤੁਹਾਨੂੰ ਦਿਖਾਤੀ। ਤੇ ਕਰਿਆ ਤਾਂ ਆਪਾਂ 7 ਕਿੱਲੇ ਵਾਹਣ ਦਾ ਤਜਰਬਾ ਸੀ, 2 ਕਿੱਲੇ ਆਪਣਾ ਪਲਾਉ ਫਿਰੇ ਹੋਏ ਸੀ। ਇਹ ਤੁਹਾਨੂੰ ਦੱਸਾਂਗੇ ਸਾਨੂੰ ਕੀ ਕੀ ਦਿੱਕਤ ਆਈਆਂ ਪਲਾਉ ਫੇਰਨ ਨਾਲ, ਇਹ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ। ਆਪਣਾ ਚੈਨਲ ਫੋਲੋ ਕਰ ਲਓ ਫੇਸਬੁੱਕ ਵਾਲਾ, YouTube ਤੇ ਚੈਨਲ ਆ ਉਹ ਸਬਸਕ੍ਰਾਈਬ ਕਰ ਲਓ। ਖੇਤੀਬਾੜੀ ਦੀਆਂ ਨਵੀਆਂ ਨਵੀਆਂ ਵੀਡੀਓਆਂ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ ਜੀ।